ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਤਿਗੁਰੂ ਨਾਨਕ ਦੇਵ ਜੀ ਨੇ ਦੁਨੀਆ ਤੇ ਆ ਕੇ ਸੱਤ ਧਰਮ ਦਾ ਪ੍ਰਚਾਰ ਸਾਰੇ ਜੀਵਾਂ ਲਈ ਕੀਤਾ। ਮਨੁੱਖ ਮਾਤਰ ਨਾਲ ਪਿਆਰ ਕਰਨਾ ਦੱਸਿਆ ਅਤੇ ਬਾਣੀ ਵਿੱਚ ਹੁਕਮ ਦਿੱਤਾ, ਵਾਰੀ ਖਸਮ ਕਢਾਏ ਕਿਰਤ ਕਮਾਵਨਾ, ਮੰਦਾ ਕਿਸੇ ਨਾ ਆਖ ਝਗੜਾ ਪਾਵਨਾ, ਨ ਪਾਏ ਝਗੜਾ ਸੁਆਮ ਸੇਤੀ ਆਪ ਆਪ ਬਨਾਵਨਾ, ਜਿਸ ਨਾਲ ਸੰਗਤ ਕਰ ਸਰੀਕੀ ਜਾਏ ਕਿਆ ਰੁਆਵਨਾ, ਜੋ ਦੇ ਸਹਿਣਾ ਮਨੇ ਕਹਿਣਾ ਆਖ ਨਹੀਂ ਵਾਵਨਾ। ਗੁਰੂ ਜੀ ਨੇ ਫਰਮਾਇਆ ਕਿ ਹੇ ਜੀਵ, ਕਿਸੇ ਦਾ ਵੀ ਮੰਦਾ ਨਾ ਕਰੋ, ਹਰ ਇੱਕ ਨਾਲ ਪਿਆਰ ਕਰੋ, ਕਿਉਂਕਿ ਹਰ ਇੱਕ ਮਨੁੱਖ ਦੇ ਅੰਦਰ ਉਸ ਪਰਮਾਤਮਾ ਦੀ ਹੀ ਅੰਸ਼ ਹੈ। ਗਰਭ ਮਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿਨ ਤੇ ਸਭ ਉਤਪਾਤੀ। ਕਬੀਰ ਜੀ ਵੀ ਐਸਾ ਹੀ ਫਰਮਾਨ ਕਰਦੇ ਹਨ, ਕਹੋ ਕਬੀਰ ਇਹੋ ਰਾਮ ਕੀ ਅੰਸ਼, ਜਿਸ ਕਾਗਦ ਪਰ ਮਿਟੈ ਨਾ ਮੰਸ। ਅਤੇ ਜੇਕਰ ਹਰ ਜੀਵ ਉਸ ਤੋਂ ਹੀ ਪੈਦਾ ਹੋਇਆ ਹੈ, ਸਾਰਿਆਂ ਵਿੱਚ ਉਸ ਈਸ਼ਵਰ ਨੂੰ ਵਿਆਪਕ ਸਮਝ ਕੇ ਉਸੇ ਨਾਲ ਪਿਆਰ ਕਰਨਾ ਹੈ। ਬਾਬਾ ਫਰੀਦ ਜੀ ਵੀ ਇਸ ਗੱਲ ਦੀ ਗਵਾਹੀ ਦਿੰਦੇ ਹਨ, ਸਭਨਾ ਮਨ ਮਾਨਿਕ ਠਾਹਨ ਮੂਲ ਮਚਾਂਗਵਾ, ਜੇ ਤੋ ਪਿਰੀਆਂ ਕੀ ਸਿੱਖ ਹਿਆਉ ਨਾ ਠਾਹੇ ਕਹੀਦਾ। ਇਹਨਾਂ ਪ੍ਰਮਾਣਾਂ ਤੋਂ ਇਹੀ ਸਿੱਧ ਹੁੰਦਾ ਹੈ ਕਿ ਕਿਸੇ ਵੀ ਪੁਰਸ਼ ਨੂੰ ਮੰਦੀ ਨਿਗਾਹ ਨਾਲ ਨਹੀਂ ਦੇਖਣਾ, ਕਿਸੇ ਦਾ ਵੀ ਮਾੜਾ ਨਹੀਂ ਸੋਚਣਾ ਚਾਹੀਦਾ। ਇੱਕ ਵਾਰ ਅਕਬਰ ਬਾਦਸ਼ਾਹ ਨੇ ਬੀਰਬਲ ਦੇ ਸਾਹਮਣੇ ਇੱਕ ਲਕੀਰ ਖਿੱਚੀ ਅਤੇ ਕਿਹਾ ਕਿ ਬਿਨਾਂ ਢਾਹੇ ਇਸ ਨੂੰ ਛੋਟੀ ਕਰ ਦੇ। ਬੀਰਬਲ ਨੇ ਆਪਣੀ ਸੋਚ ਦੌੜਾਈ ਅਤੇ ਸੋਚ ਵਿਚਾਰ ਕੇ ਉਸ ਲਕੀਰ ਨਾਲੋਂ ਇੱਕ ਵੱਡੀ ਲਕੀਰ ਲਾਗੇ ਖਿੱਚ ਦਿੱਤੀ ਅਤੇ ਉਹ ਲਕੀਰ ਆਪਣੇ ਆਪ ਛੋਟੀ ਹੋ ਗਈ। ਤਾਂ ਅਕਬਰ ਬਾਦਸ਼ਾਹ ਬੀਰਬਲ ਦੀ ਅਕਲ ਦੇਖ ਕੇ ਬੜਾ ਪ੍ਰਸੰਨ ਹੋਇਆ। ਇਸੇ ਤਰ੍ਹਾਂ ਮੰਦੇ ਖਿਆਲਾਂ ਵਾਲੇ ਪੁਰਸ਼ ਨਾਲ ਘਿਰਣਾ ਨਹੀਂ ਕਰਨੀ, ਉਸ ਦੇ ਅਗਿਆਨ ਨੂੰ ਗਿਆਨ ਰੂਪੀ ਦੀਵੇ ਦੀ ਰੋਸ਼ਨੀ ਨਾਲ ਦੂਰ ਕਰਨਾ ਹੈ। ਹਰ ਵਕਤ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਅਨੁਸਾਰ ਹੀ ਚੱਲਣਾ ਚਾਹੀਦਾ ਹੈ। ਪਰ ਹੁਣ ਦਾ ਸਮਾਂ ਹੀ ਐਸਾ ਹੈ, ਹਰ ਕਿਸੇ ਦੇ ਅੰਦਰ ਈਰਖਾ, ਦਵੈਸ, ਸਾੜਾ ਹੀ ਭਰਿਆ ਪਿਆ ਹੈ। ਕੋਈ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਆਪਣੇ ਫਾਇਦੇ ਵਾਸਤੇ ਤਾਂ ਦੂਸਰੇ ਨੂੰ ਮਾਰ ਮੁਕਾਉਣ ਤੋਂ ਵੀ ਕੋਈ ਪਰਹੇਜ਼ ਨਹੀਂ ਕਰਦੇ। ਪਰ ਇਸ ਤਰ੍ਹਾਂ ਕਰਨ ਨਾਲ ਕਿਸੇ ਦਾ ਭਲਾ ਤਾਂ ਨਹੀਂ ਹੁੰਦਾ, ਪਰ ਐਸਾ ਇਨਸਾਨ ਆਪਣਾ ਜ਼ਰੂਰ ਸਭ ਕੁਝ ਗਵਾ ਲੈਂਦਾ ਹੈ ਅਤੇ ਕਈ ਵਾਰੀ ਦੂਸਰੇ ਦੀ ਜਾਨ ਖੋਹਣ ਵਾਲਾ ਆਪਣੀ ਜਾਨ ਵੀ ਗਵਾ ਲੈਂਦਾ ਹੈ। ਅਤੇ ਜੇਕਰ ਕੋਈ ਸੰਤ ਮਹਾਤਮਾ ਗੁਰੂਆਂ ਨਾਲ ਵੀ ਐਸਾ ਕਰਨ ਦੀ ਸੋਚੇ, ਫਿਰ ਤਾਂ ਉਸ ਨੂੰ ਕੋਈ ਨਹੀਂ ਬਚਾ ਸਕਦਾ। ਸਾਡੀ ਅੱਜ ਦੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਰਾਜਾ ਜੋ ਕਿ ਅੰਧ ਵਿਸ਼ਵਾਸਾਂ ਵਿੱਚ ਫਸਿਆ ਹੋਇਆ ਸੀ ਅਤੇ ਭਾਈ ਬਾਲਾ ਜੀ ਨੂੰ ਕੈਦ ਕਰ ਉਸ ਦੀ ਬਲੀ ਦੇਣ ਲੱਗਾ, ਤਾਂ ਕਿਸ ਤਰ੍ਹਾਂ ਉਸ ਨੂੰ ਸਜ਼ਾ ਮਿਲੀ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇੱਕ ਦੇਸ਼ ਵਿੱਚ ਗਏ ਅਤੇ ਜਾਂਦੇ ਹੋਏ ਰਸਤੇ ਵਿੱਚ ਇੱਕ ਬ੍ਰਿਛ ਥੱਲੇ ਆਪਣਾ ਆਸਣ ਲਾ ਲਿਆ। ਇੰਨੇ ਵਿੱਚ ਹੀ ਉਸ ਇਲਾਕੇ ਦਾ ਰਾਜਾ ਆਪਣੀ ਪ੍ਰਜਾ ਅਤੇ ਫੌਜ ਦੇ ਸਮੇਤ ਆ ਗਿਆ। ਜਦੋਂ ਨੇੜੇ ਪਹੁੰਚਿਆ ਅਤੇ ਸਿਪਾਹੀਆਂ ਨੂੰ ਇਸ਼ਾਰਾ ਕਰ ਦਿੱਤਾ ਕਿ ਇਹਨਾਂ ਤਿੰਨ ਪਰਦੇਸੀਆਂ ਵਿੱਚੋਂ ਇੱਕ ਨੂੰ ਫੜ ਲਓ। ਰਾਜੇ ਦਾ ਹੁਕਮ ਸੁਣਦੇ ਹੀ ਇੱਕ ਸਿਪਾਹੀ ਨੇ ਆ ਕੇ ਬਾਲਾ ਜੀ ਨੂੰ ਹੱਥਕੜੀ ਲਾ ਕੇ ਫੜ ਲਿਆ। ਗੁਰੂ ਨਾਨਕ ਪਾਤਸ਼ਾਹ ਜੀ ਵੀ ਮਰਦਾਨੇ ਸਮੇਤ ਨਾਲ ਹੀ ਹੋ ਤੁਰੇ ਅਤੇ ਮਰਦਾਨਾ ਜੀ ਰਸਤੇ ਵਿੱਚ ਬਾਲਾ ਜੀ ਨੂੰ ਤਾਕੀਦ ਕਰ ਰਿਹਾ ਸੀ ਕਿ ਅੱਜ ਤੈਨੂੰ ਇਹਨਾਂ ਨੇ ਨਹੀਂ ਛੱਡਣਾ, ਪਹਿਲਾਂ ਮੈਨੂੰ ਫੜ ਲਿਆ ਕਰਦੇ ਸਨ, ਅੱਜ ਤੇਰੀ ਵਾਰੀ ਹੈ। ਪਰ ਬਾਲਾ ਜੀ ਬਿਲਕੁਲ ਅਡੋਲ ਤੁਰਦੇ ਸਨ। ਇਹਨਾਂ ਨੂੰ ਲੈ ਕੇ ਰਾਜਾ ਇੱਕ ਮੰਦਰ ਵਿੱਚ ਪਹੁੰਚਿਆ ਅਤੇ ਸੇਵਕ ਨੂੰ ਹੁਕਮ ਦਿੱਤਾ ਕਿ ਇਸ ਮਨੁੱਖ ਨੂੰ ਚੰਗੀ ਤਰ੍ਹਾਂ ਇਸ਼ਨਾਨ ਕਰਾ ਦਿਓ ਤਾਂ ਕਿ ਆਪਾਂ ਚੰਡੀ ਮਾਤਾ ਨੂੰ ਇਸ ਦੀ ਬਲੀ ਦੇ ਦਈਏ। ਇਸ ਦੀ ਬਲੀ ਦੇਣ ਨਾਲ ਮਾਤਾ ਬੜੀ ਪ੍ਰਸੰਨ ਹੋਵੇਗੀ। ਉਸ ਰਾਜੇ ਦਾ ਹੁਕਮ ਮੰਨ ਕੇ ਬਾਲਾ ਜੀ ਨੂੰ ਇਸ਼ਨਾਨ ਕਰਵਾ ਕੇ ਚੰਗੇ ਬਸਤਰ ਪਵਾ ਕੇ ਚੰਡੀ ਮਾਤਾ ਦੀ ਮੂਰਤੀ ਅੱਗੇ ਲਿਆ ਕੇ ਸਿਪਾਹੀਆਂ ਨੇ ਖੜਾ ਕਰ ਦਿੱਤਾ। ਸਤਿਗੁਰੂ ਜੀ ਵੀ ਉੱਥੇ ਪਹੁੰਚ ਗਏ ਅਤੇ ਕੀ ਦੇਖਦੇ ਹਨ ਕਿ ਰਾਜਾ ਆਪਣੇ ਹੱਥ ਵਿੱਚ ਨੰਗੀ ਤਲਵਾਰ ਲੈ ਕੇ ਬਾਲਾ ਜੀ ਕੋਲ ਜਾ ਕੇ ਖੜਾ ਹੈ। ਇਹ ਸਾਹਮਣੇ ਹੋ ਰਹੇ ਜ਼ੁਲਮ ਨੂੰ ਮਰਦਾਨਾ ਜੀ ਦੇਖ ਕੇ ਸਹਾਰ ਨਾ ਸਕੇ ਅਤੇ ਬਾਬਾ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ, ਇਸ ਦੀ ਰੱਖਿਆ ਕਰੋ, ਇਹ ਤੁਹਾਡਾ ਸੇਵਕ ਹੈ, ਮੇਰਾ ਸਾਥੀ ਹੈ। ਗੁਰੂ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਹੌਸਲਾ ਦਿੱਤਾ ਕਿ ਨਿਰੰਕਾਰ ਭਲੀ ਕਰੇਗਾ, ਵੇਖ ਉਸਦੇ ਰੰਗ। ਅਤੇ ਜਿਸ ਸਮੇਂ ਰਾਜਾ ਬਾਲਾ ਜੀ ਤੇ ਤਲਵਾਰ ਦਾ ਵਾਰ ਕਰਨ ਹੀ ਲੱਗਾ ਸੀ, ਉਸ ਵਕਤ ਮੰਦਰ ਵਿੱਚ ਰੋਸ਼ਨੀ ਹੋ ਗਈ। ਚੰਡੀ ਮਾਤਾ ਨੇ ਪ੍ਰਗਟ ਹੋ ਕੇ ਰਾਜੇ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ। ਇਹ ਪ੍ਰਤੱਖ ਦੇਖ ਕੇ ਸਤਿਗੁਰੂ ਨੇ ਚੰਡੀ ਨੂੰ ਪੁੱਛਿਆ, ਹੇ ਚੰਡੀ, ਰਾਜਾ ਤਾਂ ਤੇਰਾ ਭਗਤ ਸੀ, ਫਿਰ ਤੂੰ ਇਸ ਦੀ ਜਾਨ ਲੈ ਕੇ ਬਾਲੇ ਦੀ ਰੱਖਿਆ ਕਿਉਂ ਕੀਤੀ? ਤਾਂ ਚੰਡੀ ਨੇ ਉੱਤਰ ਵਿੱਚ ਰਾਜੇ ਨੂੰ ਦੁਸ਼ਟ ਦੱਸਿਆ ਅਤੇ ਕਿਹਾ ਕਿ ਇਹ ਮੇਰਾ ਭਗਤ ਨਹੀਂ ਸੀ ਅਤੇ ਪ੍ਰਭੂ ਵੱਲੋਂ ਮੈਨੂੰ ਹੁਕਮ ਹੈ ਕਿ ਜਿੱਥੇ ਵੀ ਕੋਈ ਭਗਤਾਂ ਨੂੰ ਦੁੱਖ ਦਿੰਦਾ ਹੈ, ਮੈਂ ਉਸ ਦਾ ਨਾਸ਼ ਕਰ ਦਿੰਦੀ ਹਾਂ। ਇਸ ਸਾਖੀ ਤੋਂ ਤਾਂ ਇਹੀ ਸੇਧ ਹੈ, ਕਿਸੇ ਦੂਸਰੇ ਦਾ ਬੁਰਾ ਕਰਨ ਨਾਲ ਆਪਣਾ ਭਲਾ ਕਦੀ ਨਹੀਂ ਹੁੰਦਾ, ਬਲਕਿ ਆਪਣਾ ਹੀ ਇਨਸਾਨ ਬੁਰਾ ਕਰ ਬੈਠਦਾ ਹੈ ਅਤੇ ਪਰਮਾਤਮਾ ਤੇ ਵਿਸ਼ਵਾਸ ਰੱਖਣ ਵਾਲਿਆਂ ਦਾ ਬੁਰਾ ਪਰਮਾਤਮਾ ਕਦੀ ਹੋਣ ਹੀ ਨਹੀਂ ਦਿੰਦਾ।
ਅਤੇ ਜਿਸ ਦੇ ਨਾਲ ਨਿਰੰਕਾਰ ਖੁਦ ਆਪ ਹੋਵੇ, ਉਸ ਦਾ ਤਾਂ ਕੋਈ ਵਾਲ ਵਿੰਗਾ ਵੀ ਨਹੀਂ ਕਰ ਸਕਦਾ।
ਹਰ ਭਗਤਾਂ ਕਰ ਰਾਖੇ ਆਪਣੇ ਦੀਨੀ ਨਾਮ ਵਡਿਆਈ, ਜਿਨ ਜਿਨ ਕਰੀ ਅਵਗਿਆ ਜਨ ਕੀ ਤੇ ਤੈਂ ਦੀਏ ਰੁੜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।